ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਰਨਾਲੇ ਤੋਂ ਗਾਹਾਂ ਹੰਡਿਆਏ ਰੋਡ 'ਤੇ ਗਏ ਸੀ ਘੁੰਮਣ। ਉੱਥੋਂ ਦੇ ਮੈਂ vlog ਬਣਾ ਕੇ ਲੈ ਕੇ ਆਈ ਹਾਂ। ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਇਸ ਨੂੰ ਮਿੰਨੀ ਕੈਨੇਡਾ ਕਹਿੰਦੇ ਆ। ਬਹੁਤ ਸੁੰਦਰ ਬਣਿਆ ਹੋਇਆ, ਤੁਸੀਂ ਦੇਖੋਗੇ ਬਹੁਤ ਵਧੀਆ ਲੱਗੂਗਾ। ਜਿਵੇਂ boating ਵਗੈਰਾ ਸਭ ਕੁਝ, ਸ਼ਾਪਿੰਗ ਲਈ, ਖਾਣ ਪੀਣ ਲਈ, ਬੱਚਿਆਂ ਲਈ ਗੇਮਿੰਗ ਸਭ ਕੁਝ ਬਣਿਆ ਹੋਇਆ। ਇੱਥੇ ਆਪਾਂ ਖਾ ਪੀ ਸਕਦੇ ਹਾਂ ਬੈਠ ਕੇ। ਬਰਗਰ ਵਗੈਰਾ ਬਹੁਤ ਵਧੀਆ ਮਿਲਦੇ ਆ। ਇੱਥੇ ਆਪਾਂ ਕਾਰ ਰੇਸਿੰਗ ਵੀ ਕਰ ਸਕਦੇ ਹਾਂ। ਇਹ ਤੋਂ ਬਾਅਦ ਇਹ ਬੱਚਿਆਂ ਵਾਲਾ ਆ ਜਾਂਦਾ, ਜਿੱਥੇ ਬੱਚਿਆਂ ਲਈ ਗੇਮਿੰਗ ਰੂਮ ਬਣਿਆ ਹੋਇਆ ਕਹਿ ਲਓ। ਵੱਡੇ ਵੀ ਗੇਮ ਕਰ ਸਕਦੇ ਆ ਇੱਥੇ, ਛੋਟਿਆਂ ਲਈ ਵੀ ਬਹੁਤ ਵਧੀਆ ਬਣਿਆ ਹੋਇਆ। ਇੱਥੇ 1100 ਦਾ ਕਾਰਡ ਬਣਾਉਂਦੇ ਆ ਜੀ। 6 ਮਹੀਨਿਆਂ ਲਈ ਆਪਾਂ ਜਦੋਂ ਵੀ ਜਾਈਏ, ਵਿਜ਼ਿਟ ਕਰੀਏ ਉੱਥੇ, ਤਾਂ ਬੱਚੇ ਨੂੰ ਫ੍ਰੀ ਗੇਮ ਖੇਡਣ ਲਈ ਦੇ ਦਿੰਦੇ ਆ। ਵੱਡਿਆਂ ਲਈ ਵੀ ਬਹੁਤ ਗੇਮ ਨੇ ਅਤੇ ਛੋਟਿਆਂ ਬੱਚਿਆਂ ਲਈ ਵੀ ਬਹੁਤ ਗੇਮਾਂ ਨੇ। ਮੋਟਰਸਾਈਕਲ ਗੇਮ ਸਭ ਕੁਛ ਬਹੁਤ ਵਧੀਆ ਬਣਿਆ ਹੋਇਆ ਅੰਦਰੋਂ ਵੀ ਜੀ। ਬੱਚੇ ਬਹੁਤ enjoy ਕਰਦੇ ਆ। ਜਿਵੇਂ ਛੁੱਟੀਆਂ ਵਗੈਰਾ ਹੁੰਦੀਆਂ ਨੇ, ਆਪਾਂ ਕਿਤੇ ਘੁੰਮਣ ਬਾਰੇ ਸੋਚਦੇ ਹੁੰਦੇ ਹਾਂ, ਤਾਂ ਇਹ ਬੈਸਟ ਜਗ੍ਹਾ, ਬਹੁਤ ਵਧੀਆ ਲੱਗਦਾ ਇੱਥੇ ਜਾ ਕੇ। ਆਹ ਸਾਰਾ ਗੇਮਾਂ ਹੀ ਨੇ ਜੀ, ਵੱਡਿਆਂ ਵਾਲੀਆਂ ਵੀ, ਛੋਟਿਆਂ ਵਾਲਿਆਂ ਵੀ। ਥੋੜ੍ਹੇ ਜਿਹੇ ਛੋਟੇ ਵੀ ਬੱਚੇ ਉੱਥੇ enjoy ਕਰਦੇ ਆ। ਜਿਹੜਾ ਕੁਆਇਨ ਪਾ ਕੇ ਉਹ ਆਪਾਂ ਨੂੰ ਗਿਫਟ ਚੱਕ ਕੇ ਦਿੰਦੀ ਆ ਮਸ਼ੀਨ। ਬਹੁਤ ਤਰ੍ਹਾਂ ਦੀਆਂ ਗੇਮਾਂ ਨੇ ਇੱਥੇ, ਬੱਚੇ enjoy ਕਰ ਸਕਦੇ ਆ।
ਹਰੇਕ ਕਿਸਮ ਦਾ ਬ੍ਰੈਂਡ ਇੱਥੇ ਮਿਲਦਾ, ਆਪਾਂ ਸ਼ੋਪਿੰਗ ਕਰ ਸਕਦੇ ਹਾਂ। ਇੱਥੇ boating ਵੀ ਹੁੰਦੀ ਹੈ ਇਸ ਤਰ੍ਹਾਂ। ਇੱਕ ਮੈਂਬਰ ਦਾ 250 ਰੁਪਈਆ ਲੈਂਦੇ ਨੇ। ਫੈਮਿਲੀ ਬੋਟ 'ਚ ਆਪਾਂ ਬੈਠ ਸਕਦੇ ਹਾਂ, boating ਵੀ ਕਰ ਸਕਦੇ ਹਾਂ ਆਪਾਂ ਇੱਥੇ। ਹਰੇਕ ਬ੍ਰੈਂਡ ਦੇ ਕੱਪੜੇ ਮਿਲਦੇ ਆ, ਸ਼ੋਪਿੰਗ ਕਰ ਸਕਦੇ ਹਾਂ, ਛੋਟੇ ਬੱਚਿਆਂ ਲਈ ਵੀ, ਵੱਡਿਆਂ ਲਈ ਵੀ। ਅਸੀਂ ਅੱਜ boating ਕੀਤੀ, ਬਹੁਤ ਮਜ਼ਾ ਆਇਆ, ਪਹਿਲੀ ਵਾਰ ਕੀਤੀ। ਜਿਵੇਂ ਆਪਾਂ ਚੰਡੀਗੜ੍ਹ ਜਾ ਕੇ boating ਕਰਦੇ ਹਾਂ, ਉਹ ਦੂਰ ਪੈ ਜਾਂਦਾ, ਆਪਾਂ ਨਹੀਂ ਜਾ ਸਕਦੇ ਹੈ ਨਾ, ਤਾਂ ਆਪਾਂ ਬਰਨਾਲੇ ਦੇ ਅਗਾਂਹ ਹੰਡਿਆਏ ਰੋਡ 'ਤੇ ਜਾ ਕੇ ਇਹ boating ਦਾ ਮਜ਼ਾ ਲੈ ਸਕਦੇ ਹਾਂ। ਅਤੇ ਇਹ ਤੁਹਾਨੂੰ ਮੈਂ ਦੱਸਤਾ ਵੀ 250 ਰੁਪਈਏ ਵਿੱਚ ਇੱਕ ਬੰਦੇ ਨੂੰ ਇਹਦੇ ਵਿੱਚ ਬੈਠਣ ਲਈ ਦਿੰਦੇ ਨੇ ਅਤੇ ਆਪਾਂ ਫੈਮਿਲੀ ਪੈਕੇਜ ਲੈ ਸਕਦੇ ਹੁੰਦੇ ਹਾਂ। ਬਹੁਤ ਮਜ਼ਾ ਆਉਂਦਾ boating ਕਰਕੇ। ਬੱਚੇ ਵੀ ਬਹੁਤ enjoy ਕਰਦੇ ਆ ਬੋਟ 'ਚ ਬੈਠ ਕੇ। ਸੇਫਟੀ ਦਾ ਵੀ ਧਿਆਨ ਰੱਖਦੇ ਨੇ ਅਤੇ ਬਹੁਤ ਵਧੀਆ ਲੱਗਦਾ। ਤੁਸੀਂ ਵੀ ਜਾ ਕੇ ਜ਼ਰੂਰ ਦੇਖਿਓ ਇੱਕ ਵਾਰੀ। ਬਿਲਕੁਲ ਮਿੰਨੀ ਕੈਨੇਡਾ ਲੱਗਦਾ, ਸਾਫ਼ ਸੁਥਰਾ, ਟਰੀ ਵਗੈਰਾ ਦੇਖ ਕੇ ਬਹੁਤ ਵਧੀਆ ਲੱਗਦਾ। ਬੱਚੇ ਬਹੁਤ enjoy ਕਰਦੇ ਆ ਇੱਥੇ। ਮਤਲਬ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਇੱਥੇ enjoy ਕਰਦੇ ਆ। ਜਿਵੇਂ ਸ਼ੋਪਿੰਗ ਕਰਨੀ ਆ, boating ਕਰਨੀ ਆ, ਕਾਰ ਰੇਸਿੰਗ ਕਰਨੀ ਆ, ਖਾਣ ਪੀਣਾ, ਕੁਛ ਵੀ ਆਪਾਂ ਮਤਲਬ ਸਾਰਾ ਦਿਨ ਵੀ enjoy ਕਰ ਸਕਦੇ ਹਾਂ ਇੱਥੇ। ਬਹੁਤ ਵੱਡੇ ਏਰੀਏ ਵਿੱਚ ਬਣਿਆ ਹੋਇਆ। ਬੱਚਿਆਂ ਲਈ ਟ੍ਰੇਨ ਵੀ ਆ। ਆਹ ਦੇਖੋ, ਟ੍ਰੇਨ ਆ ਰਹੀ ਆ ਸਾਹਮਣੇ। ਇਹਦੇ ਵਿੱਚ ਬੱਚੇ ਬੈਠ ਕੇ, ਇੱਕ ਬੱਚੇ ਦਾ 150 ਰੁਪਈਆ ਲੈਂਦਾ ਇਹ ਭਾਈ। ਬੱਚੇ ਇਹਦੇ ਵਿੱਚ ਬੈਠ ਕੇ enjoy ਕਰਦੇ ਆ। 10 ਮਿੰਟ ਦਾ ਜਾਂ 15 ਮਿੰਟ ਦਾ ਰਾਊਂਡ ਲਵਾ ਕੇ ਲਿਆਉਂਦਾ ਇਹ। ਸਾਰੇ ਏਰੀਏ ਦੇ ਆਲੇ ਦੁਆਲੇ ਜਿੰਨੀਆਂ ਸ਼ੋਪਸ ਨੇ ਉਹਦੇ ਆਲੇ ਦੁਆਲੇ ਬੱਚਾ ਆਲੇ ਦੁਆਲੇ ਦੇਖਦਾ ਜਾਂਦਾ, enjoy ਕਰਦਾ। ਟ੍ਰੇਨ ਆ ਇਹ ਬੱਚਿਆਂ ਲਈ ਅਤੇ ਇੱਕ ਬੱਸ ਵੀ ਆ। ਇਹ ਟ੍ਰੇਨ ਆ ਬੱਚਿਆਂ ਦੀ। ਕਿ ਪੰਜਾਬੀ 'ਚ ਨਾਮ ਲਿਖੇ ਹੋਏ ਨੇ ਦੁਕਾਨਾਂ ਦੇ ਅਤੇ ਹਰੇਕ ਕਿਸਮ ਦਾ ਬ੍ਰੈਂਡ ਮਿਲਦਾ।
ਬੱਚਿਆਂ ਦੇ ਕੱਪੜੇ, ਵੋਮੈਨਸ, ਮੈਨਸ ਦੇ ਪਰਸ ਵਗੈਰਾ, ਜੁੱਤੀਆਂ, ਬੂਟ ਬਹੁਤ ਵਧੀਆ ਨੇ। 50% ਆਫ ਵੀ ਦਿੰਦੇ ਨੇ, ਸ਼ੋਪਿੰਗ ਵੀ ਕਰ ਸਕਦੇ ਹਾਂ ਆਪਾਂ। ਵੁੱਡਲੈਂਡ ਬਹੁਤ ਵਧੀਆ ਲੱਗਦਾ ਇੱਥੇ ਜਾ ਕੇ। ਮਿੰਨੀ ਕੈਨੇਡਾ ਕਹਿ ਦਿੰਦੇ ਆ ਨਾ ਇਸ ਨੂੰ, ਅਤੇ ਬਿਲਕੁਲ ਸੱਚੀ ਉਸ ਤਰ੍ਹਾਂ ਹੀ ਲੱਗਦਾ। ਆਹ ਦੇਖੋ, ਇਹਦੇ 'ਚ ਹੁਣ ਭਾਈ ਕਾਰ ਰੇਸਿੰਗ ਕਰ ਰਹੇ ਨੇ ਬੈਠ ਕੇ, ਅਤੇ ਇੱਥੇ ਵੱਡੇ ਜਿਵੇਂ ਜਿਨ੍ਹਾਂ ਨੂੰ ਕਾਰ ਰੇਸਿੰਗ ਦਾ ਸ਼ੌਂਕ ਆ, ਉਹ ਵੀ ਕਾਰ ਰੇਸ ਕਰ ਜਾਂਦੇ ਆ, ਜਾ ਕੇ ਕਰ ਸਕਦੇ ਆ। ਕੁੜਤੇ ਵਗੈਰਾ, ਕੁੜਤੀਆਂ, ਸਭ ਕੁਛ, ਮਤਲਬ ਵੋਮੈਨਸ ਦੀ ਹਰੇਕ ਚੀਜ਼ ਇੱਥੇ ਮਿਲਦੀ ਆ। ਦੇਖੋ ਤੁਸੀਂ video ਤੇ enjoy ਕਰੋ। ਉਮੀਦ ਕਰਦੀ ਹਾਂ ਤੁਹਾਨੂੰ video ਵਧੀਆ ਲੱਗੀ ਹੋਊਗੀ। ਅੱਜ ਦੇ ਬਲੌਗ ਵਿੱਚ ਮੈਂ ਸੋਚਿਆ ਤੁਹਾਨੂੰ ਕੁਛ ਨਵਾਂ ਦਿਖਾ ਦੇਵਾਂ, ਅਤੇ ਅੱਜ ਅਸੀਂ ਉੱਧਰ ਗਏ ਸੀ ਹੰਡਿਆਏ ਰੋਡ 'ਤੇ, ਫਿਰ ਉੱਥੇ ਮੈਂ ਸਾਰੀ video ਬਣਾ ਕੇ ਲੈ ਕੇ ਆਈ ਅਤੇ ਤੁਹਾਡੇ ਨਾਲ ਹੁਣ ਸ਼ੇਅਰ ਕਰਦੀ ਹਾਂ। ਹਰੇਕ ਬ੍ਰੈਂਡ ਮਿਲ ਜਾਂਦਾ ਜੀ ਇੱਥੇ, ਜਿਹੜਾ ਵੀ ਆਪਾਂ ਨੂੰ ਮਤਲਬ ਪਸੰਦ ਹੋਊਗਾ, ਹਰੇਕ ਬ੍ਰੈਂਡ ਦੀ ਸ਼ੋਪ ਆ ਇੱਥੇ। ਟੇਚੀ ਵਗੈਰਾ, ਜੁੱਤੀਆਂ, ਸਭ ਕੁਛ ਮਿਲ ਜਾਂਦਾ। 60% ਆਫ, ਮਤਲਬ ਆਫ ਵੀ ਚੱਲਦੀ ਹੁੰਦੀ ਆ, ਜੇ ਆਪਾਂ ਸ਼ੋਪਿੰਗ ਕਰਨਾ ਚਾਹੇ ਤਾਂ ਕਰ ਸਕਦੇ ਹਾਂ, ਆਫ ਵਗੈਰਾ ਵੀ ਚੱਲਦੀ ਆ। ਲੇਡੀਜ਼ ਪਰਸ ਪਏ ਨੇ। ਮੈਂ ਹਰੇਕ ਚੀਜ਼, ਟੈਟੂ ਵਗੈਰਾ ਵੀ ਬਣਾ ਸਕਦੇ ਹਾਂ ਆਪਾਂ ਉੱਥੇ। ਹਰੇਕ ਚੀਜ਼ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੀ ਹਾਂ ਤੁਹਾਨੂੰ video ਵਧੀਆ ਲੱਗਦੀ ਹੋਊਗੀ। ਟੈਟੂ ਵਗੈਰਾ ਵੀ ਬਣਾ ਸਕਦੇ ਹਾਂ ਆਪਾਂ।
ਸਾਰੀਆਂ ਸ਼ਾਪਸ ਨੇ, ਬਹੁਤ ਜ਼ਿਆਦਾ ਦੁਕਾਨਾਂ ਨੇ। ਤਾਂ ਲੇਡੀਜ਼ ਬੈਗ ਆ ਗਏ। ਇੱਧਰ ਮੈਨਸ ਸ਼ਾਪਿੰਗ ਕਰ ਸਕਦੇ ਆ। ਕੌਫੀ ਵਗੈਰਾ, ਸ਼ੇਕ ਸ਼ੂਕ ਸਭ ਕੁਛ ਇੱਥੇ ਮਿਲਦਾ ਜੀ। ਮੈਕਡੋਨਲਡ ਵੀ ਹੈ ਜੀ ਇੱਥੇ। Coffee and shake, KFC, ਹਰੇਕ ਚੀਜ਼ ਮਿਲਦੀ ਹੈ ਇੱਥੇ। ਚਿਕਨ ਖਾਣ ਲਈ ਕੁਛ ਵੀ, ਬਰਗਰ, ਪੀਜ਼ਾ, ਕੁਛ ਵੀ ਖਾਣਾ ਆਪਾਂ ਨੂੰ ਇੱਥੇ ਮਿਲਦਾ। ਉਮੀਦ ਕਰਦੀ ਹਾਂ ਅੱਜ ਵਾਲੀ video ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਦੱਸਿਓ ਵਧੀਆ ਲੱਗੀ। ਆ ਫਿਰ ਟ੍ਰੇਨ ਆ ਗਈ ਬੱਚਿਆਂ ਲਈ। video ਦੇਖਣ ਲਈ thank you ਜੀ।